ਮਾਛੀਵਾੜਾ ਸਾਹਿਬ ਵਿਖੇ ਸਵਰਗਵਾਸੀ ਜਗਮਉਂਦ ਸਿੰਘ ਟੱਕਰ ਦੀ ਨਿੱਗੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਗਾਇਆ ਗਿਆ ਜਿਸ ਵਿੱਚ ਵੱਡੀ ਗਿਣਤੀ ਵਿੱਚ ਆਮ ਪਬਲਿਕ ਦੇ ਨਾਲ-ਨਾਲ ਰਾਜਨੀਤਿਕ ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੇ ਵੀ ਖੂਨਦਾਨ ਕਰ ਸਵਰਗਵਾਸੀ ਜਗਮਉਂਦ ਸਿੰਘ ਟੱਕਰ ਨੂੰ ਸ਼ਰਧਾਂਜਲੀ ਭੇਟ ਕੀਤੀ ਮਾਛੀਵਾੜਾ ਸਾਹਿਬ ਤੋਂ ਆਪਸਰ ਸतीश ਕੁਮਾਰ ਦੀ ਰਿਪੋਰਟ ਬ੍ਰਾਂਡ ਦੇ ਖੂਦਾਂ ਕੇ ਆਪ ਨੂੰ ਲੈ ਕੇ ਕੀ ਕਹੋਗੇ ਜੀ ਅੱਜ ਅਸੀਂ ਯਾਦ ਕਰ ਰਹੇ ਹਾਂ ਸਾਡੇ ਸਤਾਰਜੋਗ ਮੇਰੇ ਪਿਤਾ ਸਬਾਨ ਸਵਰਗਵਾਸੀ ਜਗਮੁਣ ਸਿੰਘ ਜੀ ਟੱਕਰ ਸਾਹਿਬ ਦੀ ਉਹਨਾਂ ਦੀ ਯਾਦ ਦੇ ਵਿੱਚ ਅੱਜ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਉਹਨਾਂ ਦੀ ਯਾਦ ਦੇ ਅੰਦਰ ਖੂਂਦੜਨ ਕੈਂਪ ਲਗਾਇਆ ਗਿਆ ਅਸੀਂ ਦੇਖ ਰਹੇ ਕਿ ਸਾਰੇ ਬਹੁਤ ਹੀ ਵੱਡੇ ਪ੍ਰਬੰਧ ਨੇ ਜਿਹੜੇ ਜਿੱਤੇ ਬਹੁਤ ਹੀ ਵੱਡੀਆਂ ਟੀਮਾਂ ਜਿਹੜੀਆਂ ਆ ਵੱਡੇ ਹਸਪਤਾਲਾਂ ਦੇ ਵਿੱਚੋਂ ਪਹੁੰਚੀ ਹੋਈਆਂ ਨੇ ਉੱਥੇ ਲੰਗਰਾਂ 'ਚ ਬਹੁਤ ਵੱਡੇ ਪ੍ਰਬੰਧ ਕੀਤੇ ਗਏ ਨੇ। ਔਰ ਜਿਹੜੇ ਖੂਨਦਾਨੀ ਇੱਥੇ ਖੂਨਦਾਨ ਕਰਨ ਆਏ ਨੇ ਉਹਨਾਂ ਦੀ ਮੈਂ ਦੇਖ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਉਹ ਨੌਜਵਾਨ ਪਹੁੰਚ ਰਹੇ ਨੇ ਜਿਨ੍ਹਾਂ ਨੇ ਅੱਜ ਅੰਕਲ ਜਗਵਰ ਸਿੰਘ ਟੱਕਰ ਉਹਨਾਂ ਦੀ ਯਾਦ ਦੇ ਅੰਦਰ ਖੂਨਦਾਨ ਕੀਤਾ ਗਿਆ। ਇਹ ਜਿਹੜਾ ਖੂਨਦਾਨ ਕਰਨਾ ਮੈਂ ਸਮਝਦਾ ਕਿ ਸਾਰਿਆਂ ਨੂੰ ਉੱਤਮ ਇਹ ਕਾਰਜਾ ਸਾਡੇ ਸਾਰਿਆਂ ਦੇ ਲਈ ਇਹ ਜਿਹੜਾ ਖੂਨਦਾਨ ਦਿੱਤਾ ਹੀ ਸਾਰਿਆਂ ਦੇ ਕੰਮ ਆਉਣਾ ਕਿਸੇ ਦੀ ਵੀ ਇਹ ਜਾਨ ਬਚਾ ਸਕਦਾ ਖੂਨਦਾਨ ਕੀਤਾ ਹੋਇਆ ਹੈ। ਜਿਹੜੇ ਖੁਸ਼ੀ ਦੇ ਟਾਈਮ ਤੇ ਜੀ ਵਾਧੂ ਖਰਚੇ ਕਰਦੇ ਨੇ ਜੀ ਕੇਕ ਕੱਟਦੇ ਆ ਉਹਨਾਂ ਦੇ ਨਾਲ ਤੁਸੀਂ ਕਿਵੇਂ ਦੇਖ ਰਹੇ ਮੈਂ ਮੈਂ ਪਹਿਲਾਂ ਵੀ ਅੱਗੇ ਵੀ ਤੁਹਾਨੂੰ ਮੈਂ ਇੰਟਰਵਿਊ ਦੇ ਵਿੱਚ ਦੱਸਿਆ ਸੀ ਕਿ ਜਿਹੜੇ ਇਹੋ ਜੇ ਕਾਰਜ ਨੇ ਚਾਹੇ ਉਹ ਤੁਸੀਂ ਜਨਮ ਦਿਨ ਦੇ ਉੱਤੇ ਚਾਹੇ ਕੋਈ ਮੈਰਿਜ ਅਨਿਵਰਸਰੀ ਦੇ ਉੱਤੇ ਕੋਈ ਕੂਨਦਨ ਕੈਂਪ ਲਾਉਣੀ ਆ ਕੋਈ ਆਪਣਾ ਮੈਡੀਕਲ ਕੈਂਪ ਲਾਉਣੀ ਆ ਕੋਈ ਅਕਾ ਨਾਲ ਕੈਂਪ ਲਾਉਣੀ ਆ ਇਹੋ ਜੇ ਜ਼ਰੂਰੀ ਕਾਰਜ ਕਰਨੇ ਚਾਹੇ ਉਹ ਆਮ ਤਾਂ ਪਰ ਰੋਟੀ ਰੋਜ਼ੇ ਕਰਨੀ ਆ ਕਿ ਉਹ ਇਹ ਵਾਧੂ ਖਰਚਾ ਕਰੀ ਜੇਗੇ ਉਹਦਾ ਫਾਇਦਾ ਨਹੀਂ ਕੋਈ ਲੋਕਾਂ ਦੇ ਮੈਂ ਸਮਝਦਾ ਕੀ ਕੱਪ ਲੋਕਾਂ ਦੇ ਲਈ ਕੀ ਕਰ ਸਕਦੇ ਆ ਉਹ ਮੈਂ ਸਮਝਦਾ ਕਿ ਟੱਕਰ ਸਾਹਿਬ ਉਹ ਸਾਡੇ ਵਧਾਈ ਦੇ ਪਰਤੇ ਪਾਤਰ ਦੇ ਸਾਡੇ ਵੀ ਕਹੇ ਨੇ ਗੁਰਦੀਪ ਸਿੰਘ ਟੱਕਰ ਜੀ ਇਹਨਾਂ ਦਾ ਸਮੂਹ ਪਰਿਵਾਰ ਖੜਾ ਸੋ ਇਹਨਾਂ ਨੂੰ ਮੈਂ ਅੱਜ ਦੇ ਇਸ ਸ਼ੋ ਪਵਿੱਤਰ ਦਿਹਾੜੇ ਦੀ ਜਿੱਤੇ ਬਜ਼ੁਰਗਾਂ ਨੂੰ ਵੀ ਯਾਦ ਕਰ ਰਹੇ ਆ ਉਹਨੂੰ ਅ ਸ਼ਰਧਾ ਸਤਕਾਰ ਭੇਟ ਕਰ ਰਹੇ ਆ ਤੇ ਇਹਨਾਂ ਨੂੰ ਵਧਾਈ ਦਿੰਦੇ ਆ ਕਿ ਤੁਸੀਂ ਬਹੁਤ ਵੱਡਾ ਜਿਹੜਾ ਇਹ ਕਾਰਜ ਕੀਤਾ ਸਾਡਾ ਸੋਸ਼ਲ ਵੈਲਫੇਅਰ ਸੁਸਾਇਟੀ ਜੀ 20 ਸਾਲ ਹੈ ਜਿਹੇ ਕਾਰਜ ਕਰਦੀ ਹੈ ਜੀ ਕਿਵੇਂ ਦੇਖਦੇ ਤੁਸੀਂ ਮੈਂ ਤਾਂ ਮੈਂ ਪਹਿਲਾਂ ਵੀ ਕਿਹਾ ਕਿ ਸ਼ਿਵ ਕੁਮਾਰ ਸ਼ਿਮਲੀ ਜੀ ਉਹਨਾਂ ਦੇ ਸਾਰੇ ਸਾਥੀ ਨੇ ਜਿਹੜੇ ਉਹ ਕਾਸੀ ਵੀ ਉਹਨਾਂ ਦੇ ਨਾਲ ਜੁੜੇ ਹੋਏ ਆ ਅਸੀਂ ਜਦੋਂ ਵੀ ਕੋਈ ਇਹ ਜੇ ਕਾਰਜ ਕਰਦੇ ਨੇ ਤਾਂ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਬਹੁਤ ਵੱਡੇ ਉਹਨਾਂ ਦੇ ਵੀ ਕਾਰਜ ਨੇ ਇਹ ਇਹਨਾਂ ਦਾ ਵੀ ਬਹੁਤ ਵੱਡਾ ਉਹਨਾਂ ਨੂੰ ਹਮੇਸ਼ਾ ਸਹਿਯੋਗ ਹਾਂਜੀ ਅੱਜ ਸਵਰਗੀਏ ਸਿਵਾ ਗੁਮੋਰ ਸੰਗੀ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਫੁੱਲਣ ਕੇ ਮਾ ਛੋੜਾ ਸਾਹ ਕਿ ਲਗਾਇਆ ਗਿਆ ਹੈ ਬਹੁਤ ਵਧੀਆ ਉਹਨਾਂ ਮੈਂ ਪਰਿਵਾਰਾਂ ਨੂੰ ਵੀ ਧੰਨਵਾਦ ਦੇ ਪਾਤਰ ਨੇ ਜਿਹੜੇ ਆਪਣੇ ਵਿਯੋਗਾਂ ਦੀ ਯਾਦ ਦੇ ਵਿੱਚ ਇਹ ਕੈਂਪ ਲਗਾਉਂਦੇ ਆ ਤੇ ਇਹ ਕੈਂਪ ਲਾਉਣ ਦਾ ਜਿੱਥੇ ਖੂਨਦਾਨ ਮਹਾਨਦਾਨ ਦਾ ਉਹ ਆਪਾਂ ਇਹ ਮੀਤੂਆ ਕਰਦੇ ਆ ਉਥੇ ਆਪਣੇ ਬਜ਼ੁਰਗਾਂ ਨੂੰ ਸੱਚੀ ਤੇ ਸੱਚੀ ਸ਼ਰਧਾਂਜਲੀ ਦਿੰਨੇ ਆ ਕਿ ਇੱਕ ਖੂਨ ਦੇ ਨਾਲ ਜੇ ਇੱਕ ਜਾਨ ਵੀ ਬਚ ਜਾਂਦੀ ਹੈ ਤਾਂ ਸਦਾ ਲਈ ਉਹ ਜਿਹੜੇ ਸਾਡੇ ਬਜ਼ੁਰਗ ਕਹਿੰਦੇ ਆ ਅਮਰ ਹੋ ਜਾਂਦੇ ਆ ਸੋ ਮੈਂ ਬਹੁਤ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਟੱਕਰ ਪਰਿਵਾਰ ਨੂੰ ਜਿਨ੍ਹਾਂ ਨੇ ਸਾਡੇ ਜਥੇਦਾਰ ਗਮੂਰ ਸਿੰਘ ਟੱਕਰ ਜਿਨ੍ਹਾਂ ਦਾ ਬਹੁਤ ਬਹੁਤ ਵੱਡਾ ਯੋਗਦਾਨ ਆ ਇਸ ਮਛਵਾੜੇ ਖੇਤਰ ਲਈ ਬੇਟ ਖੇਤਰ ਲਈ ਉਹਨਾਂ ਦੀ ਯਾਦ ਚ ਇਹ ਕੈਂਪ ਲਵਾਇਆ ਇਹਨਾਂ ਦਾ ਬਹੁਤ ਰਣੀਆ ਬਾਈ ਜੀ ਦਾ ਖਾਲਸਾ ਬਹਿਰ ਜੀ ਦੀ ਹਾਂਜੀ ਮਾਹਿਤ ਦੀ ਕਾਲਸਾ ਮਾਹਿਤ ਦੀ ਫਤਿਹ ਅੱਜ ਸਾਡੇ ਸਤਿਕਾਰਯੋਗ ਵੱਡੇ ਵੀਰ ਜੀ ਸਾਜਗੋਬ ਸਿੰਘ ਜੀ ਟੱਕਰ ਲੋਕਿਆਤਰ ਤਬਰਿਮ 12 ਸਾਲ ਪਹਿਲਾਂ ਕਾਲ ਚਰਾਣਾ ਕੰਫਰੰਸਾਂ ਉਨਹੋਂ ਦੇ ਪ੍ਰਵਾਸ ਦੇ ਤਤਕੋ ਗੁਰਦੀਪ ਸਿੰਘ ਜੀ ਟੱਕਰ ਲੋਕਧਾਰਾ ਨੇ ਸੁੱਤਤਰ ਹੈ ਉਨਹੋਂ ਦੇ ਤਤਕੋ 12 ਸਾਲਨਾ ਤੋਂ ਇਹ ਉਹਨਾਂ ਦੀ ਵਰਸੀ ਮਨਾਈ ਜਾ ਰਹੀ ਹੈ ਕਿ ਅੱਜ ਵੀ ਉਹਨਾਂ ਨੇ ਖੂਨਦਾਨ ਕੈਂਪ ਲਾਇਆ ਨੰਦਕਸ਼ਾਰ ਕੀਤਾ ਚਾਹੇ ਹਜ਼ਾਰਾਂ ਬੰਦੇ ਲੱਗੇ ਛਾਪੀ ਕਰਨੇ ਤੇ ਪੂਰਨ ਦਾਤ ਤੇ ਪੂਰੀ ਜੋ ਸੇਵਾ ਹੈ ਸਮਾਜ ਦੇ ਸਭ ਤੋਂ ਵੱਡੀ ਸੇਵਾ ਗਣੀ ਜਈਏ ਕਿਉਂਕਿ ਤੇ ਜਰੂਰਤਵਾਂ ਪੂਰੀ ਜਿੰਦਗੀ ਨੂੰ ਬਚਾਉਣਾ ਸੋ ਮਨੁੱਖਤਾ ਦੇ ਲਈ ਕੰਮ ਆਉਣਾ ਸਭ ਤੋਂ ਵੱਡੀ ਖੁਸ਼ੀ ਪਰਮਾਤਮਾ ਦੀ ਖੁਸ਼ੀ ਦੇਣ ਦੀ ਸੋ ਅਸੀਂ ਦੇਖਦੇ ਹਾਂ ਕਿ ਪਰਮਾਤਮਾ ਦੀ ਖੁਸ਼ੀ ਦੇਣੀ ਆ ਤਾਂ ਉਹਦੇ ਬਰਾਬਰ ਹੀ ਸਭ ਤੋਂ ਵੱਡੀ ਗੱਲ ਕਿ ਆਪਾਂ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ ਪ੍ਰਿੰਸੀਪਲ ਸਤਵੀਰ ਸਿੰਘ ਜੀ ਉਹਨਾਂ ਨੇ ਮੈਂ ਇੱਕ ਵਾਰ ਲਿਖੀ ਪੱਤਰਤਾ ਪੜ੍ਹੀ ਉਮਰ ਜੀ ਨੇ ਕਿਹਾ ਸੀ ਵੀ ਅੱਜ ਸਮਾਜ ਦੇ ਵਿੱਚੋਂ ਵਿਚਰਦੇ ਜਿੰਨੀ ਮਰਜ਼ੀ ਧਰਮ ਘਰ ਦੇ ਵਿੱਚ ਜਾ ਕੇ ਮੱਥਾ ਟੇਕ ਲਈ ਰੰਗ ਮੰਦਰਾਂ ਦੇ ਵਿੱਚ ਜਾ ਕੇ ਮੱਥਾ ਟੇਕ ਲਈ ਲੰਗਰ ਲਗਾ ਲਈ ਬਹੁਤ ਸੇਵਾ ਕਰਨੀ ਤੇ ਅਗਰ ਅਸੀਂ ਆਪਣੇ ਮਾਤਾ ਪਿਤਾ ਦੀ ਘਰ ਵਿੱਚ ਆਣ ਸੇਵਾ ਨਹੀਂ ਕਰਦੇ ਨਾ ਨਾ ਇਹ ਲੰਗਰ ਲਗਾਏ ਤੇ ਸਾਰੇ ਕੰਮ ਕੀਤੇ ਜੇ ਰਾਥਾਂ ਸੋ ਗੁਰੂ ਮਾਰਾ ਰਹਿਮਤ ਤੇ ਬਖਸ਼ਿਸ਼ ਕਰ ਮੈਨੂੰ ਆਪਣੇ ਭਤੀਜੇ ਗੁਰਦੀਪ ਸਿੰਘ ਤੱਕਰ ਤੋਂ ਪ੍ਰਤਕਾਰ ਵੀ ਹਮਚਿ ਵਾਲੇ ਦਾ ਜਿਨ੍ਹਾਂ ਨੇ ਉੱਤੇ ਬਹੁਤ ਮਾਣ ਹੈ ਮਾਣਾ ਸਾਨੂੰ ਵੀ ਆਪਣੇ ਪਿਤਾ ਦੀ ਸੇਵਾ ਕਰ ਰਿਹਾ ਹੈ ਵਰਸ਼ੀਆਂ ਮਨਾ ਰਿਹਾ ਹੈ ਤਾਂ ਗੁਰੂ ਮਹਾਰਾਜ ਕਿਰਪਾ ਕਰਨਗੇ ਸွေਸ਼ੇਤਰਾਹੀ ਆਪਾਂ ਇਸ ਤੋਂ ਸਿੱਖਿਆ ਲਈਏ ਆਪਣੇ ਮਾਤਾ ਪਿਤਾ ਦੀ ਸੇਵਾ ਵੀ ਕਰੀਏ ਜਿਉਂਨੇ ਜੀਵਨ ਅੱਜਕੀ ਸੇਵਾ ਕਰੀਏ ਦੋਸਤੋ ਬਾਪੂ ਵੀ ਉਹਨਾਂ ਨੂੰ ਯਾਦ ਕਰੀਏ ਹਮੇਸ਼ਾ ਇਹ ਇੱਕ ਯਾਦ ਕਰਨਾ ਹੀ ਚੰਗਾ ਧੰਗਾ ਹੈ ਸੋ ਲੰਗਨ ਸੰਦਰ ਸਾਧਰਨੀਆਂ ਨੇ ਹਜਾਣਾ ਦੀ ਵਰਤੀ ਦੇ ਵਿੱਚ ਸੋ ਗੁਰੂ ਮਹਾਰਾਜ ਰਹਿਮਤ ਦੇ ਪਕਸ਼ਿਸ਼ਤਨ ਸੋਨਰ ਸਜੇਸੀ ਸ਼ਬਦਾਂ ਦੇ ਨਾਲ ਹੀ ਮੈਂ ਇਲਾਕਾ ਨਿਵਾਸੀਆਂ ਨੂੰ ਇੱਥੇ ਵਧਾਈ ਦਿੰਦਿਆਂ ਇਸ ਕਰਨ ਦੀ ਤੋ ਕਿ ਗੁਰਦੀਪ ਸਿੰਘ ਟੱਕਰ ਦੀ ਸ਼ਰਤ ਵੀ ਕਰਦਾ ਰਾ ਸੋ ਮਾਰੇ ਕਰਤਾ ਕਰ ਸਾਰੇ ਬੱਚੇ ਇਸੇ ਤਰ੍ਹਾਂ ਨੇਪਨ ਵਹਿ ਨੂੰ ਜਿੱਕਾ ਖਾਲਸਾ ਵਹਿ ਜੇ ਇਹਦਾ ਟੰਦਾਰ ਕੈਂਪ ਤੇ ਪਹੁੰਚੇ ਸੀ ਕੀ ਸੰਦੇਸ਼ ਹੈ ਦੇਖੋ ਬੜੀ ਅੱਛੀ ਗੱਲ ਆ ਸਰਦਾਰ ਜਗਮਉਂ ਸਿੰਘ ਟੱਕਰ ਦੀ ਯਾਦ ਵਿੱਚ ਉਹ ਬੜੇ ਵਧੀਆ ਇੱਕ ਸਮਾਜ ਸੇਵੀ ਸੀ ਉਹਨਾਂ ਦਾ ਬੇਟਾ ਗੁਰਦੀਪ ਸਿੰਘ ਟੱਕਰ ਪਹਿਲਾਂ ਟੂਰਨਾਮੈਂਟ ਕਰਾਇਆ ਕਰਦੇ ਆ ਗੋਵਾ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਖੂਨਦਾਨ ਕੈਂਪ ਲਾਉਣ ਦਾ ਸਮਾਜ ਸੇਵੀ ਸੰਸਥਾ ਨਾਲ ਲੜ ਕੇ ਉਹਨਾਂ ਨੇ ਅੱਜ ਖੂਨਦਾਨ ਕੈਂਪ ਲਾਇਆ ਮੇਰੇ ਖਿਆਲ ਇਹਦੇ ਉੱਪਰ ਕੋਈ ਸਮਾਜ ਨੂੰ ਸੇਵਾ ਨਹੀਂ ਹੋ ਸਕਦੀ ਕਿਉਂਕਿ ਅੱਜ ਦਿੱਤਾ ਹੋਇਆ ਖੂਨ ਪਤਾ ਨਹੀਂ ਕਿਸ ਲੋੜਵੰਦ ਦੇ ਕਦੋਂ ਕੰਮ ਆਵੇ ਇਹ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਆ ਅਸੀਂ ਇਸ ਗੱਲ ਦੀ ਬਹੁਤ ਹੀ ਸਲਾਘਾ ਕਰਾਂ